ਥੈਲੀਸੀਮੀਆ ਪੀੜਤ ਬੱਚਿਆਂ ਲਈ ਖੂਨਦਾਨ ਦਾ। ਸਾਡੇ ਬੱਚਿਆਂ ਦੀ ਯਾਦ ਦੇ ਵਿੱਚ ਉਹਨਾਂ ਨੇ ਉਪਰਾਲਾ ਕੀਤਾ ਹੈ।
ਜਿੰਨੇ ਵੀ ਸਮਾਜ ਸੇਵੀ ਕੰਮ ਨੇ, ਕੋਈ ਵੀ ਚਾਹੇ ਕੋਈ ਵੀ ਸੰਸਥਾ ਕੰਮ ਕਰ ਰਹੀ ਹੈ, ਉਹਦੇ ਵਿੱਚ ਮੀਡੀਆ ਦਾ ਬਹੁਤ ਹੀ ਵੱਡਾ ਰੋਲ ਹੁੰਦਾ ਹੈ।
ਪੀੜ੍ਹੀ ਨੂੰ ਇਹੀ ਆ ਵੀ ਨਸ਼ਿਆਂ ਨੂੰ ਛੱਡ ਕੇ ਖੇਡਾਂ ਵੱਲ ਜੁੜੋ, ਸੰਸਥਾਵਾਂ ਵੱਲ ਜੁੜੋ, ਚੰਗੇ ਜੋ ਲੋਕ ਭਲਾਈ, ਮਾਨਵਤਾ ਭਲਾਈ ਦੇ, ਸਮਾਜ ਸੇਵਾ ਦੇ ਕਾਰਜ ਨੇ, ਉਹਨਾਂ 'ਚ ਅੱਗੇ ਆਓ।
ਲੋੜ ਹੋਵੇਗੀ। ਮੈਂ ਕਿਸੇ ਵੀ ਲਾਲਚ ਜਾਂ ਭੇਦਭਾਵ ਤੋਂ ਬਿਨਾਂ
ਦੇਖੋ, ਅੱਜ ਸ਼ਿਵ ਸ਼ੰਕਰ ਯੂਥ ਸੇਵਾ ਦਲ ਵੱਲੋਂ ਇਹ ਜਿਹੜਾ ਬਹੁਤ ਹੀ ਇੱਕ ਅੱਛਾ ਉਪਰਾਲਾ ਕੀਤਾ ਗਿਆ ਹੈ ਥੈਲੀਸੀਮੀਆ ਪੀੜਤ ਬੱਚਿਆਂ ਲਈ ਖੂਨਦਾਨ ਦਾ। ਸਾਡੇ ਬੱਚਿਆਂ ਦੀ ਯਾਦ ਦੇ ਵਿੱਚ ਉਹਨਾਂ ਨੇ ਉਪਰਾਲਾ ਕੀਤਾ ਹੈ। ਅਸੀਂ ਉਹਨਾਂ ਦੇ ਧੰਨਵਾਦੀ ਵੀ ਹਾਂ ਕਿ ਉਹਨਾਂ ਨੇ ਇੱਕ ਉਹ ਉਪਰਾਲਾ ਕੀਤਾ ਹੈ ਜਿਹਦੇ ਨਾਲ ਸਮਾਜ 'ਚ ਬਹੁਤ ਸਾਰੇ ਲੋੜੀਂਦਾ ਬੱਚਿਆਂ ਨੂੰ ਜਾਂ ਹੋਰ ਬਜ਼ੁਰਗਾਂ ਨੂੰ ਬਚਾਇਆ ਜਾ ਸਕਦਾ ਹੈ। ਤਾਂ ਅਸੀਂ ਸਾਰੇ ਪੇਰੈਂਟਸ, ਸਾਰਾ ਸ਼ਹਿਰ ਉਹਨਾਂ ਦੇ ਧੰਨਵਾਦੀ ਹਾਂ ਕਿ ਉਹਨਾਂ ਨੇ ਇੱਕ ਵਧੀਆ ਸੋਚ ਰੱਖੀ ਕਿ ਆਪਾਂ ਬੱਚਿਆਂ ਦੀ ਯਾਦ ਵਿੱਚ ਜਿਹੜਾ ਹੈ ਇਹ ਕੈਂਪ ਲਗਾਈਏ, ਕਿਉਂਕਿ ਆਪਾਂ ਦੇਖਦੇ ਹਾਂ ਕਿ ਬਹੁਤ ਵਾਰੀ ਇੱਦਾਂ ਹੁੰਦਾ ਹੈ ਕਿ ਖੂਨ ਦੀ ਕਮੀ ਦੇ ਕਾਰਨ ਬਹੁਤ ਸਾਰੇ ਬੱਚੇ ਜਿਹੜੇ ਨੇ ਉਹ ਜ਼ਿੰਦਗੀ ਤੋਂ ਵਾਂਝੇ ਹੋ ਜਾਂਦੇ ਨੇ। ਤਾਂ ਇਹ ਜਿਹੜਾ ਕੈਂਪ ਲੱਗ ਰਿਹਾ ਹੈ, ਇੱਥੇ ਜਿੰਨੇ ਵੀ ਯੂਨਿਟ ਇਕੱਠੇ ਹੋਣਗੇ, ਇਹ ਓਨੇ ਹੀ ਬੰਦਿਆਂ ਦੇ, ਬੱਚਿਆਂ ਦੇ, ਬਜ਼ੁਰਗਾਂ ਦੇ, ਮਹਿਲਾਵਾਂ ਦੇ, ਜਿਹੜੇ ਥੈਲੀਸੀਮੀਆ ਤੋਂ ਪੀੜਿਤ ਨੇ, ਉਹਨਾਂ ਦੀ ਜਾਨਾਂ ਬਚਾਉਣ ਦੇ ਵਿੱਚ ਉਹਨਾਂ ਲਈ ਸਹਾਈ ਹੋਣਗੇ।
ਹਾਂਜੀ ਰਮਨ ਜੀ, ਤੁਸੀਂ ਕੀ ਕਹੋਗੇ? ਅੱਜ ਤੁਹਾਡੇ ਵੱਲੋਂ ਮਤਲਬ ਪੰਜਵਾਂ ਖੂਨਦਾਨ ਕੈਂਪ ਲਗਾਇਆ ਗਿਆ ਹੈ ਅਤੇ ਸਮਾਜ ਸੇਵੀ ਦੇ ਕੰਮਾਂ ਦੇ ਵਿੱਚ ਤੁਹਾਡੀ ਨਿਵੇਕਲੀ ਪਛਾਣ ਬਣਾ ਚੁੱਕੇ ਹੋ।
ਸਭ ਤੋਂ ਪਹਿਲਾਂ ਮੈਂ ਸ਼ਿਵ ਸ਼ੰਕਰ ਯੂਥ ਸੇਵਾ ਦਲ ਵੱਲੋਂ ਆਪਣੀ ਸਾਰੀ ਸਾਡੀ ਜਿਹੜੀ ਮੀਡੀਆ ਪ੍ਰੈਸ ਜਿਹੜੀ ਇੱਥੇ ਪਹੁੰਚੀ ਹੈ, ਇਲੈਕਟ੍ਰੋਨਿਕ ਮੀਡੀਆ ਚਾਹੇ ਪ੍ਰਿੰਟਿੰਗ ਮੀਡੀਆ ਹੈ, ਅਸੀਂ ਉਹਨਾਂ ਦਾ ਵੀ ਬਹੁਤ ਬਹੁਤ ਮੈਂ ਧੰਨਵਾਦ ਕਰਦਾ, ਕਿਉਂਕਿ ਜਿੰਨੇ ਵੀ ਸਮਾਜ ਸੇਵੀ ਕੰਮ ਨੇ, ਕੋਈ ਵੀ ਚਾਹੇ ਕੋਈ ਵੀ ਸੰਸਥਾ ਕੰਮ ਕਰ ਰਹੀ ਹੈ, ਉਹਦੇ ਵਿੱਚ ਮੀਡੀਆ ਦਾ ਬਹੁਤ ਹੀ ਵੱਡਾ ਰੋਲ ਹੁੰਦਾ ਹੈ। ਤੇ ਦੂਸਰੀ ਗੱਲ ਜਿਹੜੀ ਤੁਸੀਂ ਪੁੱਛਿਆ ਵੀ ਇਹ ਸਾਡਾ ਜਿਹੜਾ ਕਲੱਬ ਦਾ ਇਹ ਪੰਜਵਾਂ ਬਲੱਡ ਕੈਂਪ ਹੈ ਤੇ ਜਿਹੜਾ ਅਸੀਂ ਇਹ ਕੈਂਪ ਲਗਾਇਆ ਹੈ, ਇਹ ਪਿਛਲੇ ਦਿਨੀਂ ਇੱਕ ਜੋ ਕਿ ਬਹੁਤ ਹੀ ਦਰਦਨਾਕ ਸੜਕ ਹਾਦਸਾ ਸਮਾਣਾ ਸ਼ਹਿਰ ਦੇ ਵਿੱਚ ਹੋਇਆ ਸੀ, ਜਿਸ ਵਿੱਚ ਸਾਡੇ ਸੱਤ ਨੰਨੇ ਮੁੰਨੇ ਬੱਚਿਆਂ ਨੇ ਆਪਣੀ ਜਾਨ ਦਿੱਤੀ ਤੇ ਉਹਨਾਂ ਦੀ ਯਾਦ ਦੇ ਵਿੱਚ ਹੀ ਅਸੀਂ ਇਹ ਕੈਂਪ ਲਾਇਆ ਤੇ ਇਹ ਕੈਂਪ ਅਸੀਂ ਉਹਨਾਂ ਬੱਚਿਆਂ ਨੂੰ ਹੀ ਸਮਰਪਿਤ ਕਰ ਰਹੇ ਹਾਂ। ਤੇ ਸਮਾਜ ਸੇਵੀ ਕੰਮਾਂ ਦੇ ਵਿੱਚ ਸਾਡੀ ਸੰਸਥਾ ਦਾ ਇਹੀ ਇੱਕ ਮੁੱਖ ਉਦੇਸ਼ ਹੈ ਵੀ ਜਿੰਨੇ ਵੱਧ ਤੋਂ ਵੱਧ ਸਮਾਜ ਸੇਵੀ ਕੰਮ ਕੀਤੇ ਜਾਣ, ਉਹ ਅਸੀਂ ਕਰਾਂਗੇ। ਤੇ ਇਹਨਾਂ ਕੰਮਾਂ ਦੇ ਵਿੱਚ ਸਾਡੇ ਸ਼ਹਿਰ ਦੇ ਜਿਹੜੇ ਦਾਨੀ ਸੱਜਣ ਨੇ, ਸਾਡੇ ਜਿਹੜੇ ਪਤਵੰਤੇ ਸੱਜਣ ਨੇ, ਉਹਨਾਂ ਦਾ ਸਾਨੂੰ ਪੂਰਨ ਸਹਿਯੋਗ ਵੀ ਮਿਲ ਰਿਹਾ।
ਹਾਂਜੀ ਜੀਵਨ ਜੀ, ਕੀ ਕਹੋਗੇ, ਅੱਜ ਸ਼ਿਵ ਸ਼ੰਕਰ ਯੂਥ ਸੇਵਾ ਦਲ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ?
ਅੱਜ ਸਾਡੇ ਸੱਤ ਜਿਹੜੇ ਨੰਨੇ ਮੁੰਨੇ ਬੱਚੇ ਇੱਕ ਐਕਸੀਡੈਂਟ ਵਿੱਚ ਮਾਰੇ ਗਏ ਸੀਗੇ, ਇੱਕ ਸਾਡਾ ਡਰਾਈਵਰ ਭਰਾ ਉਸ 'ਚ ਮਾਰਿਆ ਗਿਆ ਸੀ, ਉਹਨਾਂ ਦੀ ਯਾਦ ਵਿੱਚ ਅੱਜ ਸ਼ਿਵ ਸ਼ੰਕਰ ਯੂਥ ਕਲੱਬ ਵੱਲੋਂ ਜਿਹੜਾ ਇਹ ਅੱਜ ਕੈਂਪ ਲਗਾਇਆ ਗਿਆ ਹੈ, ਬਹੁਤ ਸਰਾਹਨੀय ਹੈ। ਥੈਲੇਸੀਮੀਆ ਦੇ ਜਿਹੜੇ ਪੇਸ਼ੈਂਟ ਨੇ, ਭੈਣ ਭਾਈ ਜਿਹੜੇ ਵੀ ਹੈਗੇ ਨੇ, ਉਹਨਾਂ ਲਈ ਇਹ ਕੈਂਪ ਲਾਇਆ ਗਿਆ ਹੈ। ਵਿਜੇ ਪਾਲਾ ਜੀ ਦਾ, ਯੂਥ ਸੇਵਾ ਦਲ ਦਾ, ਰਮਨ ਮਹਿੰਦਰ ਦਾ, ਸਾਰੇ ਇਹਨਾਂ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਇਹ ਉਪਰਾਲਾ ਕਰਕੇ ਬੱਚਿਆਂ ਨੂੰ ਸ਼ਰਧਾਂਜਲੀ, ਸੱਚੀ ਸ਼ਰਧਾਂਜਲੀ ਦਿੱਤੀ ਹੈ। ਮੈਂ ਇਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦਾ।
ਹਾਂਜੀ ਮੰਤਰੀ ਸਾਹਿਬ, ਅੱਜ ਤੁਸੀਂ ਕੀ ਕਹੋਗੇ, ਸ਼ਿਵ ਸ਼ੰਕਰ ਯੂਥ ਸੇਵਾ ਦਲ ਵੱਲੋਂ ਇੱਕ ਸ਼ਲਾਘਾਯੋਗ ਉਪਰਾਲਾ ਕੀਤਾ ਗਿਆ?
ਮੈਂ ਧੰਨਵਾਦ ਕਰਾਂਗਾ ਸ਼ਿਵ ਸ਼ੰਕਰ ਯੂਥ ਸੇਵਾ ਦਲ ਦੀ ਸਾਰੀ ਟੀਮ ਤੇ ਪ੍ਰਧਾਨ ਰਮਨ ਜੀ ਦਾ, ਰਮਨ ਮਹਿੰਦਰ ਦਾ, ਜਿਨ੍ਹਾਂ ਨੇ ਇਹਨਾਂ ਸੱਤ ਬੱਚਿਆਂ ਦੀ ਔਰ ਇੱਕ ਡਰਾਈਵਰ ਦੀ ਜਿਹੜੀ ਯਾਦ ਦੇ ਵਿੱਚ ਇਹ ਥੈਲੇਸੀਮੀਆ ਤੋਂ ਪੀੜਤ ਬੱਚਿਆਂ ਵਾਸਤੇ ਜਿਹੜਾ ਹੈਗਾ ਇਹ ਬਲੱਡ ਕੈਂਪ ਲਗਾਇਆ ਗਿਆ ਤੇ ਉਹਨਾਂ ਨੂੰ ਇੱਕ ਇਹ ਸੱਚੀ ਸੁੱਚੀ ਸ਼ਰਧਾਂਜਲੀ ਜਿਹੜੀ ਹੈ ਇਹ ਅੱਜ ਦਿੱਤੀ ਜਾ ਰਹੀ ਹੈ। ਤੇ ਇਹ ਜਿਹੜਾ ਬਲੱਡ ਹੈਗਾ, ਇਹ ਅੱਗੇ ਥੈਲੇਸੀਮੀਆ ਤੋਂ ਪੀੜਤ ਬੱਚਿਆਂ ਨੂੰ ਹੀ ਜਿਹੜਾ ਉਹਨਾਂ ਦੀ ਜਾਨ ਬਚਾਉਣ ਦੇ ਵਿੱਚ ਕੰਮ ਆਏਗਾ। ਤੇ ਖੂਨਦਾਨ ਮਹਾਂ ਕਲਿਆਣ ਜਿਹੜਾ ਹੈਗਾ ਉਹ ਗਿਣਿਆ ਜਾਂਦਾ ਹੈਗਾ। ਤੇ ਹਰੇਕ ਨੂੰ ਬੇਨਤੀ ਕਰਾਂਗੇ, ਹਰ ਸ਼ਹਿਰ ਵਾਸੀਆਂ ਨੂੰ, ਜਿਹੜੇ ਜਿਹੜੇ ਬਲੱਡ ਦੇ ਸਕਦੇ ਨੇ ਉਹਨਾਂ ਨੂੰ ਬਲੱਡ ਜ਼ਰੂਰ ਦੇਣਾ ਚਾਹੀਦਾ। ਬਲੱਡ ਦੇ ਕੇ ਉਹ 3 ਮਹੀਨੇ ਬਾਅਦ ਹੀ ਜਿਹੜਾ ਹੈਗਾ, ਡਾਕਟਰ ਕਹਿੰਦੇ 3 ਮਹੀਨੇ ਬਾਅਦ ਹੀ ਉਹਦੀ ਰਿਕਵਰੀ ਹੋ ਜਾਂਦੀ ਹੈ। ਹਰ 3 ਮਹੀਨੇ ਬਾਅਦ ਇੱਕ ਇੱਕ ਵਾਰੀ ਬਲੱਡ ਦੇਣਾ ਜ਼ਰੂਰ ਚਾਹੀਦਾ ਹੈ ਜਿਹਨੂੰ ਜਿਹੜਾ ਦੇ ਸਕਦਾ। ਇੱਥੇ ਕਈ ਐਸੇ ਦਾਨਵੀਰ ਸੱਜਣ ਆਏ ਨੇ ਜਿਨ੍ਹਾਂ ਨੇ ਇੱਕ ਸਾਲ ਦੇ ਵਿੱਚ ਚਾਰ ਚਾਰ ਵਾਰੀ ਖੂਨਦਾਨ ਕੀਤਾ ਹੈ ਔਰ 100-100 ਵਾਰੀ ਖੂਨਦਾਨ ਕਰ ਚੁੱਕੇ ਨੇ। ਮੈਂ ਉਹਨਾਂ ਦਾ ਵੀ ਖਾਸ ਤੌਰ ਤੇ ਧੰਨਵਾਦ ਕਰਨਾ ਚਾਹਾਂਗਾ ਜਿਨ੍ਹਾਂ ਨੇ ਇੱਥੇ ਆ ਕੇ ਇਹਨਾਂ ਬੱਚਿਆਂ ਨੂੰ ਸੱਚੀ ਸੁੱਚੀ ਸ਼ਰਧਾਂਜਲੀ ਦਿੱਤੀ ਹੈ। ਜੈ ਸ਼੍ਰੀ ਰਾਮ।
ਹਾਂਜੀ ਜਵੰਦਾ ਸਾਹਿਬ, ਤੁਸੀਂ ਕੀ ਕਹੋਗੇ ਅੱਜ ਦੇ ਇਸ ਨੇਕ ਉਪਰਾਲੇ ਬਾਰੇ ਅਤੇ ਅੱਜ ਤੁਸੀਂ ਵੀ ਬਲੱਡ ਡੋਨੇਟ ਕੀਤਾ?
ਦੇਖੋ ਜੀ, ਜਿਹੜਾ ਇਹ ਖੂਨ ਆ, ਮੰਨ ਲਓ ਆਪਾਂ ਨੂੰ ਇਹ ਹਰ ਸਾਲ 'ਚ ਤਿੰਨ ਵਾਰ ਦੇਣਾ ਚਾਹੀਦਾ, ਕਿਉਂਕਿ ਦੇਖੋ ਜਿਹੜਾ ਖੂਨ ਆ ਇਹ ਕਿਸੇ ਪ੍ਰਯੋਗਸ਼ਾਲਾ ਜਾਂ ਕਿਸੇ ਤਿਆਰ ਤਾਂ ਹੁੰਦਾ ਨਹੀਂ, ਇਹ ਆਪਣੇ ਵੱਲੋਂ ਦਿੱਤਾ ਖੂਨ ਹੀ ਕਿਸੇ ਨੂੰ ਜ਼ਿੰਦਗੀ ਨਵਾਂ ਜੀਵਨ ਦੇ ਸਕਦਾ। ਸੋ ਆਪਾਂ ਨੂੰ ਸਾਲ 'ਚ 3 ਮਹੀਨਿਆਂ ਜਾਂ 4 ਮਹੀਨਿਆਂ ਬਾਅਦ ਖੂਨ ਦਿੰਦੇ ਰਹਿਣਾ ਚਾਹੀਦਾ। ਇਹਦੇ ਨਾਲ ਕੋਈ ਕਮਜ਼ੋਰੀ ਨਹੀਂ ਆਉਂਦੀ, ਉਲਟਾ ਜਿਹੜਾ ਆਪਣਾ ਮੰਨ ਲਓ ਕੋਈ ਅੰਦਰ ਕੋਈ ਫਾਲਟ ਹੁੰਦੇ ਨੇ, ਕੋਈ ਖੂਨ ਜਮਿਆ ਹੁੰਦਾ, ਉਹ ਸਾਰਾ ਆਪਣੀ ਰਿਕਵਰੀ ਵਧੀਆ ਹੋ ਜਾਂਦੀ ਆ। ਸੋ ਮੈਂ ਇਹੀ ਬੇਨਤੀ ਆ ਵੀ ਹਰ ਸਾਲ 'ਚ ਤੁਸੀਂ ਘੱਟੋ ਘੱਟ ਤਿੰਨ ਵਾਰ ਜ਼ਰੂਰ ਖੂਨ ਦਿਆ ਕਰੋ।
ਹੋਰ ਪੰਜਾਬ ਦੀ ਨੌਜਵਾਨ ਪੀੜ੍ਹੀ ਨੂੰ ਤੁਹਾਡਾ ਕੋਈ ਸੁਨੇਹਾ?
ਨੌਜਵਾਨ ਪੀੜ੍ਹੀ ਨੂੰ ਇਹੀ ਆ ਵੀ ਨਸ਼ਿਆਂ ਨੂੰ ਛੱਡ ਕੇ ਖੇਡਾਂ ਵੱਲ ਜੁੜੋ, ਸੰਸਥਾਵਾਂ ਵੱਲ ਜੁੜੋ, ਚੰਗੇ ਜੋ ਲੋਕ ਭਲਾਈ, ਮਾਨਵਤਾ ਭਲਾਈ ਦੇ ਸਮਾਜ ਸੇਵਾ ਦੇ ਕਾਰਜ ਨੇ, ਉਹਨਾਂ 'ਚ ਅੱਗੇ ਆਓ। ਬਸ ਇਹੀ ਮੇਰੀ ਬੇਨਤੀ ਹੈ ਜੀ।